ਅੱਜ ਟੈਟੂ ਬਣਵਾ ਕੇ ਲੈ ਕੇ ਆਨੇ। ਅੱਜ ਥੋੜਾ ਜਿਹਾ ਮੌਸਮ ਵੀ ਸੈੱਟ ਸੀ ਹੈ, ਗਰਮੀ ਜੀ ਠੀਕ ਠੀਕ ਜੀ ਹੈ ਨਾ।
ਅੱਜ ਤੋਂ ਤੂੰ ਟੈਟੂ ਵਾਲਾ ਬਾਬਾ।
ਲੈ ਵੀ ਮਿੱਤਰੋ, ਖਾਂਦੇ ਖਾਂਦੇ ਕਹਿੰਦੇ ਇੱਕ ਪਲਾਨ ਹੋਰ ਬਣ ਗਿਆ ਟੈਟੂ ਦਾ। ਟੈਟੂ ਕਿਹੜਾ ਬਣਾਉਣਾ ਹੁਣ? ਬਣਾਉਣਾ ਕਿੱਥੇ ਆ? ਕਹਿੰਦੇ ਉਰੇ ਡੋਲੇ ਤੇ ਬਣਾਉਣਾ। ਬਣਾਉਣਾ ਕੀ ਆ, ਦਿਖਾਈਏ? ਫੋਟੋ ਬਣਾਉਣੀ ਆ ਕਹਿੰਦੇ। ਮਿੱਤਰੋ, ਆਹ ਫੋਟੋ ਬਣਾਉਣੀ ਆ ਹੁਣ ਡੋਲੇ ਤੇ, ਠੀਕ ਆ। ਬਲੌਗ ਆ ਜਿਹੜਾ ਪੂਰਾ ਦੇਖਿਓ ਹੁਣ ਮੇਰਾ ਬਣਦਾ ਕੀ ਆ।
ਲੈ ਵੀ ਸਿਰਾ ਲਾਤਾ ਟੈਟੂ ਦਾ ਤਾਂ ਬਾਈ ਨੇ।
ਬਣ ਗਈ ਗੱਲਬਾਤ ਨਾ?
ਐਨ ਪੂਰੀ ਗੱਲਬਾਤ ਹੈ ਕਹਿੰਦੀ ਆ, ਸਿਰਾ ਲਾਤਾ ਬਾਈ।
ਹਾਂਜੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੀਂ ਵੀਡੀਓ 'ਚ ਬਾਈ ਸਭ ਦਾ ਸਵਾਗਤ ਆ। ਤੇ ਕਹਿੰਦੇ ਅੱਜ ਕਿੱਥੇ ਚੱਲੇ ਦੀਪੂ? ਕਿੱਥੇ ਚੱਲੇ ਦੀਪੂ? ਕਹਿੰਦੇ ਮੁੰਡਿਓ ਇੱਕ ਟੈਟੂ ਹੋਰ ਆ, ਇਧਰੋਂ ਬਾਂਹ ਜੀ ਖਾਲੀ ਸੀ, ਮੂਨਕ ਚੱਲੇ ਆ ਬਾਈ ਕੋਲੇ, ਯੂਨਿਕ ਟੈਟੂ ਹੱਬ। ਤੇ ਅੱਜ ਟੈਟੂ ਬਣਵਾ ਕੇ ਲੈ ਕੇ ਆਨੇ। ਅੱਜ ਥੋੜਾ ਜਿਹਾ ਮੌਸਮ ਵੀ ਸੈੱਟ ਸੀ ਹੈ, ਗਰਮੀ ਜੀ ਠੀਕ ਠੀਕ ਜੀ ਹੈ ਨਾ।
ਸਹੀ ਆ।
ਹਾਂ, ਤੇ ਵੈਸੇ ਕੱਲ ਜਾਣਾ ਸੀ, ਕੱਲ ਟਾਈਮ ਨਹੀਂ ਲੱਗਿਆ। ਅੱਜ ਚੱਲਿਆ ਮੂਨਕ ਤੇ ਬਾਈ ਨਾਲ ਮਿਲਿਆ ਤੁਹਾਨੂੰ। ਤੇ ਨਾਲੇ ਵੀਡੀਓ ਜਿਹੜੀ ਪੂਰੀ ਦੇਖਿਓ, ਟੈਟੂ ਵੀ ਦੱਸਦੇ ਆ ਫਿਰ ਕੀ ਬਣਾਉਣਾਗਾ। ਆ ਬਾਂਹ ਸਾਰੀ ਖਾਲੀ ਪਈ ਆ, ਪਹਿਲਾਂ ਇਧਰ ਸਾਹਮਣੇ ਬਣਾਵਾਂਗੇ, ਫਿਰ ਅੱਗੇ ਦੇਖਾਂਗੇ ਕਿੱਥੇ ਬਣਾਉਣਾ ਟੈਟੂ। ਟੈਟੂ ਟੈਟੂ ਕਰ ਦੇਣੇ ਆ ਕਹਿੰਦੇ। ਕਿਉਂ ਦੀਪੂ, ਤੇਰਾ ਟੈਟੂ ਸੈੱਟ ਹੋ ਗਿਆ ਦੀਪੂ? ਦੇਖਾਂ।
ਠੀਕ ਆ, ਥੋੜਾ ਜਿਹਾ।
ਇੱਕ ਨੇ ਬਣਵਾਇਆ ਟੈਟੂ ਤੇ ਇਧਰਲੀ ਬਾਂਹ ਫੁੱਲ ਆ, ਇੱਧਰਲੀ ਰਹਿੰਦੀ ਥੋੜੀ ਜਿਹੀ, ਉਹ ਵੀ ਬਣਾ ਲਈਏ। ਤੇ ਬਾਕੀ ਇੱਕ ਟੈਟੂ ਆਮਨੇ ਦੇ ਬਣਵਾਉਣਾ ਹਜੇ, ਕਹਿੰਦੇ ਉਹ ਵੀ ਮੂਸੇ ਵਾਲੇ ਦਾ ਟੈਟੂ ਬਣਵਾਊਗਾ। ਤੇ ਆਪਾਂ ਨੇ ਤਾਂ ਬਣਵਾ ਲਿਆ ਸੀ। ਆ ਕਰੋ ਚੈੱਕ ਰਿਜ਼ਲਟ ਇਹਦਾ। ਇਹ ਮੂਨਕ ਤੋਂ ਬਣਿਆ ਹੋਇਆ, ਇੱਧਰ ਵੀ ਉੱਥੇ ਬਾਈ ਕੋਲੋਂ ਹੀ ਬਣਨਾ। ਤੇ ਬਾਈ ਨਾਲ ਮਿਲਿਆਣਾ ਤੁਹਾਨੂੰ, ਕਰਾਉਣਾ ਗੱਲਬਾਤ। ਆਪਾਂ ਪਹੁੰਚਣ ਵਾਲੀ ਆ। ਕਹਿੰਦੇ ਓਵਰ ਟਰੈਕ, ਓਵਰ ਟਰੈਕ ਦੇਖ। ਇਹ ਵੀ ਮਿੱਤਰੋ ਪਹੁੰਚ ਗਏ ਸਟੂਡੀਓ। ਲੈ ਵੀ ਮੁੰਡਿਓ, ਆ ਗਏ ਸਟੂਡੀਓ। ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਐਨ ਵਧੀਆ। ਦਿਖਾਇਓ ਫਿਰ ਕੀ ਬਣਾ ਰਹੇ ਹਾਂ।
ਹਾਂਜੀ ਵੀਰੇ, ਯਾਰ।
ਅੱਜ ਤਾਂ ਹੋਰ ਨਿਕਲੂ, ਉਹ ਦਿਖਾਉਂਦੇ ਮਿੱਤਰੋ ਤੁਹਾਨੂੰ। ਬਾਂਹ ਮੇਰੀ ਛੋਟੀ ਹੈ ਯਾਰ, ਟੈਟੂ ਵੱਡਾ ਸਾਰਾ।
Ready to have the most power over your music?
ਲੈ ਵੀ ਮਿੱਤਰੋ, ਪ੍ਰਿੰਟ ਲੱਗ ਗਿਆ ਤੇ ਬਾਕੀ ਬਾਈ ਆਪਦੀ ਤਿਆਰੀ ਕਰੀ ਜਾਂਦਾ।
12:15 ਲੱਗੇ ਦੀ ਮਿੱਤਰੋ, ਤੇ ਟਾਈਮ ਦੇਖੋ ਹੁਣ 5:30 ਹੋ ਗਏ, 8 ਵਜੇ ਜਾਣੇ, ਹਜੇ ਵੀ ਬਹੁਤ ਕੰਮ ਪਿਆ, ਪਰ ਸਿਰਾ ਗੱਲਬਾਤ ਬਣਦੀ ਜਾਂਦੀ ਹੈ, ਚੈੱਕ ਕਰੋ। ਲੈ ਮਿੱਤਰੋ, ਕਰੋ ਚੈੱਕ, ਹਜੇ ਤੱਕ ਕਲੋ ਕੁੱਲੋ ਜਿਹਾ ਭਰਨਾ ਰਹਿੰਦਾ। ਤੇ ਇੱਧਰ ਖਾਣਾ ਪੀਣਾ ਆ ਗਿਆ, ਦੂਜੀ ਤੀਜੀ ਵਾਰ ਮੰਗਾ ਰਹੇ ਨੇ, ਇੰਨਾ ਖਾਵਾਂ ਪੀਵਾਂ ਇਹ। ਲੈ ਵੀ ਮਿੱਤਰੋ, ਖਾਂਦੇ ਖਾਂਦੇ ਕਹਿੰਦੇ ਇੱਕ ਪਲਾਨ ਹੋਰ ਬਣ ਗਿਆ ਟੈਟੂ ਦਾ। ਟੈਟੂ ਕਿਹੜਾ ਬਣਾਉਣਾ ਹੁਣ? ਬਣਾਉਣਾ ਕਿੱਥੇ ਆ? ਕਹਿੰਦੇ ਉਰੇ ਡੋਲੇ ਤੇ ਬਣਾਉਣਾ।
ਚੈਸਟ ਤੇ ਬਣਾ ਲੈਂਦੇ ਤੇ।
ਬਣਾਉਣਾ ਕੀ ਆ ਦਿਖਾਈਏ? ਫੋਟੋ ਬਣਾਉਣੀ ਹੈ ਕਹਿੰਦੇ। ਠੀਕ ਆ, ਬਣ ਜੇਗੀ ਨਾ?
ਹਾਂ ਹਾਂ, ਓਕੇ ਜੀ।
ਹੈ ਓਕੇ ਆ। ਲੈ ਵੀ ਮਿੱਤਰੋ, ਆਹ ਫੋਟੋ ਬਣਾਉਣੀ ਆ ਹੁਣ ਡੋਲੇ ਤੇ, ਠੀਕ ਆ। ਬਲੌਗ ਆ ਜਿਹੜਾ ਪੂਰਾ ਦੇਖਿਓ ਹੁਣ ਮੇਰਾ ਬਣਦਾ ਕੀ ਆ, ਠੀਕ ਆ। ਕਿਉਂ ਦੀਪੂ?
ਮਾਰੇ ਹੱਸਦਾ ਕਿਸੇ ਨੂੰ, ਤੂੰ ਦੌਰਾ ਪਾਏਗਾ ਕਿਸੇ।
ਹੈਂ, ਆ ਤਾਂ ਜਾਣੀ ਆ ਨਾ ਫੋਟੋ ਮੇਰੇ ਡੋਲੇ ਤੇ?
ਅੱਛਾ, ਉਹਤੇ ਨਹੀਂ ਪਵਾ ਲਾ ਦਿਲ ਤੇ।
ਛਾਤੀ ਤੇ ਨਹੀਂ ਗੱਲ ਬਣਨੀ ਯਾਰ, ਉਰੇ ਨਾਲੇ ਤਾਂ ਇੱਧਰਲੀ ਬਾਂਹ ਕਵਰ ਹੋ ਜਾਣੀ ਉਰੋਂ, ਇੱਥੇ ਬਣਵਾਉਣੀ ਆ ਹੁਣ, ਠੀਕ ਆ। ਉਰੇ ਠੀਕ ਆ ਬਈ, ਸਾਰਾ ਲਾ ਦੀ।
ਠੀਕ ਹੈ ਜੀ। ਚਾੜਿਆ ਗੱਡੀ, ਚਾੜਿਆ ਗੱਡੀ ਕਿਸੇ ਨੂੰ।
ਹੈਂ, ਦੇਖੀ ਮਰਨ ਦੇ ਟੈਗ ਹੋਊ ਕਿਸੇ ਨੂੰ ਨਾ।
ਟਾਲਦਾ ਨਹੀਂ ਫਿਰ ਚੋਬਰ ਹੈ ਮੰਨਦੀ ਆ। ਦੇਖ ਲੈ, ਲੈ ਫੋਟੋ ਕਢਵਾਉਣ ਲੱਗ ਰਿਹਾ।
ਕਢਵਾ ਦੂੰ ਫੋਟੋ।
ਲੈ ਲੈ ਲੈ, ਵਧੀਆ ਹੀ ਕੱਢਦੇ ਨੇ ਹੁਣ।
ਉਹ ਕਲਰਫੁੱਲ ਬਣਾ ਦੀ ਬਲੈਕ ਹੈ ਬਈ, ਕਲਰਫੁੱਲ ਬਣਾਵਾਂਗੇ। ਕਲਰਫੁੱਲ ਕਲਰਫੁੱਲ ਬਣਾਵਾਂ ਯਾਰ,
ਕਲਰਫੁੱਲ ਤੂੰ ਤਾਂ ਮਾਰੇਗਾ ਕਿਸੇ ਨੂੰ, ਤੂੰ ਨਹੀਂ ਹਟਦਾ ਚੋਪਰਾ।
ਕਲਰਫੁੱਲ ਬਣਾਵਾਂਗੇ।
ਦੌਰੇ ਪਾਊਗਾ ਦੌਰੇ ਪਿੰਡ ਵਾਲਿਆਂ ਦੇ।
ਇਹਦੇ ਨਾਲ ਘੈਂਟ ਬਣਨੀ ਚਾਹੀਦੀ ਹੈ ਫੋਟੋ, ਇਹਦੇ ਨਾਲ ਸਾਰਾ ਲੱਗਣੀ ਚਾਹੀਦੀ ਆ, ਐ ਲੱਗੇ ਵੀ ਵਿੱਚੋਂ ਨਿਕਲਿਆ ਹੀ ਫੋਟੋ ਬਾਹਰ।
ਇੱਥੇ ਰੱਖ ਥੋਡੀ ਕਿਆ ਬਾਤ ਹੈ। ਸੁਪਰਮੈਨ ਵਾਲੀ ਤਾਂ ਟੀ-ਸ਼ਰਟ ਪਾਈ ਹੋਈ ਆ ਜੀ, ਵਾਹ। ਲੈ ਬਈ ਦੇਖ ਲੈ ਫੋਟੋ।
ਦਿਖਾ ਫੋਟੋ, ਦਿਖਾ, ਦੇਖ ਉਸਤਾਦ, ਸਹੀ ਆ। ਕਲਰਫੁੱਲ ਬਣਾਵਾਂਗੇ, ਕਟਿੰਗ ਕਰ ਦੋ।
ਕਟਿੰਗ ਕਰ।
ਹਜੇ ਕਿੰਨਾ ਕੁ ਟਾਈਮ ਲੱਗੂ ਤੇ?
ਬਸ 1.5 ਘੰਟਾ ਉੱਪਰ।
1.5 ਘੰਟਾ ਹੋਰ ਲੱਗੂ ਹਜੇ। ਕਰੋ ਚੈੱਕ ਮਿੱਤਰੋ, ਟਾਈਮ 7, 12 ਵਜੇ ਦੇ ਲੱਗੇ ਆ, ਪਰ ਟੈਟੂ ਵਾਲੀ ਗੱਲਬਾਤ ਆ ਸਿਰਾ। ਕਹਿੰਦੇ ਹੋਣਾ ਚੰਗੀ ਚੀਜ਼ ਨੂੰ ਟਾਈਮ ਤਾਂ ਲੱਗਦਾ ਹੀ ਆ। ਹੁਣ ਤਾਂ ਦੁੱਖ ਜਿਹਾ ਵੀ ਲੱਗਣ ਲੱਗ ਗਿਆ। ਹਜੇ ਤਾਂ ਇੱਕ ਹੋਰ ਬਣਨਾ ਦੀਪੂ, ਹੈਂ, ਹਜੇ ਤਾਂ ਇੱਕ ਟੈਟੂ ਹੋਰ ਬਣਨਾ। ਲੈ ਵੀ ਮਿੱਤਰੋ, ਟੈਟੂ ਤਾਂ ਬਣ ਗਿਆ, ਕੰਪਲੀਟ ਹੋ ਗਿਆ। ਬਾਕੀ ਥੋੜੀ ਬਹੁਤੀ ਕਮੀ ਪੇਸ਼ੀ ਉਹ ਬਾਅਦ ਚ ਕੱਢਣੀ ਆ ਹਨਾ।
ਹਾਂ, ਇੱਕ ਸੀਟੀ
ਤੇ ਬਾਕੀ ਹਜੇ ਇੱਕ ਟੈਟੂ ਰਹਿ ਗਿਆ ਆਪਣਾ, ਉਹ ਆਹ ਬਣਾਉਣਾ ਹਜੇ ਹੁਣ, ਤੇ ਆਹ ਤਾਂ ਕੰਪਲੀਟ ਆ, ਇਹਨੂੰ ਵੀਡੀਓ ਵੂਡੀਓ ਬਣਾ ਲਈਏ।
ਟੈਟੂ ਦਾ ਸਿਰਾ।
ਟੈਟੂ ਬਣ ਗਿਆ ਕਿਵੇਂ ਦੀਪੂ?
ਘੈਂਟ ਟੈਟੂ ਦਾ ਪੂਰਾ ਸਿਰਾ।
ਦੱਸਿਓ ਵੀ ਮਿੱਤਰੋ ਕਮੈਂਟ ਕਰਕੇ। ਮੈਨੂੰ ਤਾਂ ਕੰਮ ਬਾਈ ਦਾ ਸਿਰਾ ਲੱਗਦਾ, ਆਹ ਬਣਵਾਇਆ ਸੀ ਆਪਣੇ ਆਪ, ਪੂਰਾ ਪਸੰਦ ਆਇਆ ਆਪਾਂ ਨੂੰ ਟੈਟੂ, ਤਾਂ ਕਰਕੇ ਫਿਰ ਆਹ ਬਣਵਾਇਆ।
ਗੱਲਬਾਤ ਹੈ ਟੈਟੂ 'ਚ।
ਬਾਕੀ ਜੇ ਤੁਹਾਨੇ ਟੈਟੂ ਬਣਾਉਣਾ ਕਰਿਓ ਕੰਟੈਕਟ ਬਾਈ ਨਾਲ, ਸਿਰਾ ਕੰਮ ਕਰਾ ਬਾਈ। ਓਕੇ ਵੋਟਾਂ।
ਇੱਕ ਆ ਬਣਾਉਣਾ ਜੇ ਆਪਾਂ ਨੇ ਹੁਣ, ਠੀਕ ਆ। ਬਲੌਗ ਜਿਹੜਾ ਦੁਬਾਰਾ ਦੇਖਿਓ ਹੁਣ, ਇਹਦੇ ਨੂੰ ਕਰ ਲਈਏ ਵਾਸ਼, ਰੀਲਾਂ ਰੂਲਾਂ ਬਣਾ ਲਈਏ। ਲੈ ਵੀ ਮਿੱਤਰਾ, ਇੱਕ ਟੈਟੂ ਹੋਰ ਹਜੇ ਤਾਂ, ਇੱਕ ਟੈਟੂ ਹੋਰ ਸੱਚ, ਇੱਕ ਟੈਟੂ ਹੋਰ ਬਣਨਾ ਹਜੇ। ਇੱਕ ਟੈਟੂ ਬਣ ਗਿਆ, ਇੱਕ ਰਹਿੰਦਾ ਹਜੇ। ਇਹ ਤਾਂ ਹੋ ਗਿਆ ਕੰਪਲੀਟ।
ਲੈ ਵੀ ਸਿਰਾ ਲਾਤਾ ਟੈਟੂ ਦਾ ਤਾਂ ਬਾਈ ਨੇ।
ਬਣ ਗਈ ਗੱਲਬਾਤ ਨਾ?
ਐਨ ਪੂਰੀ ਗੱਲਬਾਤ ਹੈ ਕਹਿੰਦੀ ਆ, ਸਿਰਾ ਲਾਤਾ ਬਾਈ।
Thank you ਵੀਰੇ, thank you. ਬਾਈ ਗੱਲਬਾਤ ਤਾਂ ਬਣੀ ਹੋਈ, ਕੋਈ ਗੱਲ ਨਹੀਂ, ਟਾਈਮ ਜ਼ਰੂਰ ਲੱਗ ਗਿਆ ਪਰ ਹੈਗੀ ਗੱਲਬਾਤ।
ਇਹ ਤਾਂ
ਇੱਕ ਟੈਟੂ ਇੱਥੇ ਰਜਿਸਟਰ ਹੋਰ ਕਰਾਉਣਾ ਇੱਥੇ,
ਤੂੰ ਟੈਟੂ ਆ, ਅੱਜ ਤੋਂ ਤੂੰ ਟੈਟੂ ਵਾਲਾ ਬਾਬਾ।
ਇੱਕ ਟੈਟੂ ਇੱਥੇ ਰਜਿਸਟਰ ਅੱਜ ਲਾਈਵ 'ਚ ਵੀ ਕਹਿਤਾ ਸੀ ਕਿਸੇ ਨੇ, ਮੈਂ ਕਮੈਂਟ ਸੀਨ ਕਰਿਆ ਸੀ। ਇੱਕ ਟੈਟੂ ਇੱਥੇ ਹੋਰ ਰਜਿਸਟਰ ਕਰਾਉਣਾ ਇਹਨਾਂ ਨੇ। ਆਹ ਬਣਾ ਬਈ, ਫੋਟੋ ਬਣਾ ਪਹਿਲਾਂ ਤਾਂ ਤੂੰ ਫੋਟੋ ਬਣਾ ਤੂੰ ਪਹਿਲਾਂ,
ਟੈਟੂ ਹੈ ਟੈਟੂ। ਮੈਂ ਵੀ ਬਣਾਉਣਾ ਬਾਈ ਤੁਹਾਨੂੰ ਟੈਟੂ।
ਪਹਿਲਾਂ ਫੋਟੋ ਬਣਾ ਦੇ।
ਲਓ ਜੀ, ਅਗਲਾ ਟੈਟੂ ਤਿਆਰ ਹੈ।
ਆ ਲੈ ਮਿੱਤਰ, ਕਹਿੰਦੇ ਇੱਕ ਟੈਟੂ ਹੋਰ, ਕਹਿੰਦੇ ਇੱਕ ਟੈਟੂ ਹੋਰ।
ਆ ਲਓ ਜੀ, ਚੱਕੋ ਪਰੌਂਠਾ, ਚੱਕੋ ਪਰੌਂਠਾ, ਚੱਕੋ ਪਰੌਂਠਾ, ਚੱਕੋ ਪਰੌਂਠਾ ਕਹਿੰਦੇ ਸਾਰਾ।
ਲੈ ਬਈ ਰੀਝਾ ਲਾ ਦਿਆ ਟੈਟੂ ਤੇ, ਠੀਕ ਆ। ਸਰਾ ਜਿਹਾ ਕਰਾ ਦੇ, ਸਰਾ ਜਿਹਾ। ਇੱਥੇ ਬਣੀ ਆ ਬਾਤ ਹੋ ਗਈ ਗਾਬਰ ਮਿੱਤਰੋ।
ਐ ਤੇਰੇ ਨਖਰੇ, ਸਮਾਈਲ ਤੇਰੀ ਇੱਥੇ ਰੱਖ, ਚੱਲਣ ਦੇ।
ਉੱਠੇ ਬਈ, ਉੱਠੇ ਲੱਗੀ।
ਇੱਥੇ ਰੱਖੀ।
ਚੱਲ
कैसा लगा मेरा मजाक?
ਗਿਆ ਪੂਰਾ। ਤੇ ਹੁਣ ਰੈਪ ਕਰਨ ਲੱਗੇ ਆ। ਟਾਈਮ ਕੀ ਹੋ ਗਿਆ ਬਈ? 8:30 ਹੋ ਗਏ। 12 ਵਜੇ ਲੱਗੇ ਸੀ ਬਣਾਉਣ। ਹਜੇ ਇੱਕ ਥੋੜਾ ਜਿਹਾ ਹੋਰ ਬਣਾਉਣਾ ਬਾਕੀ ਆਹ ਫੇਰ ਬਣਾਵਾਂਗੇ। ਬਾਕੀ ਪੇਂਟਿੰਗ ਆ ਮੁੰਡਿਓ, ਅਗਲੇ ਵਲੋਗ ਦੇਖਿਓ, ਫਿਰ ਬਣਾਵਾਂਗੇ ਬਾਕੀ ਟੈਟੂ। ਥੋੜਾ ਜਿਹਾ ਰਹਿ ਗਿਆ ਇੱਧਰ ਐਡਜਸਟ ਕਰਾਉਣਾ, ਉੱਥੇ ਹੋਰ ਟੈਟੂ ਬਣਾਉਣਾ ਤੇ ਇੱਕ ਆਹ ਥੋੜਾ ਜਿਹਾ ਹੋਰ ਬਣਾਉਣਾ ਬਾਈ ਹੁਣ ਆਪਾਂ ਉਂਗਲਾਂ ਜਿਹੀਆਂ ਦੇ। ਤੇ ਉਹ ਤੋਂ ਬਾਅਦ ਵਲੋਗ ਬਾਏ ਬਾਏ। ਲੈ ਵੀ ਮਿੱਤਰੋ, ਟੈਟੂ ਬਣ ਗਿਆ ਤੇ ਹੁਣ ਚੱਲੇ ਘਰ ਨੂੰ ਵਾਪਸ। ਤੇ ਟਾਈਮ ਦੇਖੋ ਕਿੰਨਾ ਹੋ ਗਿਆ, 8:30 ਹੋ ਗਏ। ਟੈਟੂ ਬਣਿਆ ਸਾਰਾ। ਕਿਉਂ ਦੀਪੂ, ਕਿਵੇਂ ਬਣਿਆ?
ਵਧੀਆ ਘੈਂਟ।
ਸਾਰਾ ਲੱਗ ਗਿਆ ਬਾਬੇ।
Thank you ਵੀਰੇ, thank you.
Okay ਬਈ, ਬਾਏ ਬਾਏ।
Okay, bye bye.
Okay ਵੀਰ।